ਜਿਨ੍ਹਾਂ ਦੀ ਕੋਈ ਰਿਪੋਰਟ ਨਹੀਂ, ਜਿਨ੍ਹਾਂ ਦੀ ਕੋਈ ਕੈਟੇਗਰੀ ਨਹੀਂ ਹੈ, ਜਿਨ੍ਹਾਂ ਦੀ ਕੋਈ ਸਟੇਟਮੈਂਟ ਨਹੀਂ ਲਿੱਤੀ ਜਾ ਰਹੀ ਯੂਜ਼ ਵਾਸਤੇ ਜਾਂ ਮਿਸਯੂਜ਼ ਵਾਸਤੇ। ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਜਦੋਂ
ਸੋ ਹੁਣ ਅੱਜ ਦੇ ਇਸ ਪ੍ਰੋਗਰਾਮ ਨੂੰ ਰਸਮੀ ਰੂਪ ਸਾਡੇ ਅੱਜ ਦੇ ਪਹਿਲੇ ਵਕਤਾ, ਪਹਿਲੇ ਬੁਲਾਰੇ ਡਾਕਟਰ ਅਭਿ ਅਧਿਆਪਕਾ ਵਜੋਂ ਜਾਣੇ ਜਾਂਦੇ ਡਾਕਟਰ ਅਭਿਨੰਦਨ, ਇੱਕ ਮਿਹਨਤ ਵਿਸ਼ੇ ਦੀ ਡੂੰਘੀ ਜਾਣਕਾਰੀ ਰੱਖਣ ਵਾਲੇ ਡਾਕਟਰ ਅਭਿਨੰਦਨ ਕੇ ਉਹ ਸਰੋਤਿਆਂ ਦੇ ਰੂਬਰੂ ਹੋਣ।
ਬਹੁਤ ਬੜੀ ਨਿੱਘੀ ਮੇਰੀ ਵੱਲੋਂ ਸਤਿ ਸ਼੍ਰੀ ਅਕਾਲ।
ਉਸ ਸੰਬੰਧ ਵਿੱਚ ਕੀ ਕੀਤਾ ਸੀ ਪਿਛਲੇ ਸਮੇਂ ਚੋਂ, ਜਿਹੜੇ ਸਭਾ ਤੇ ਤੁਸੀਂ ਲੰਗਰ ਲਾਉਂਦੇ ਹੋ, ਕਾਫੀ ਨੌਜਵਾਨ ਪੀੜ੍ਹੀ ਨੂੰ ਜਿਹੜੀ ਆ ਸੇਧ ਮਿਲ ਸਕਦੀ ਆ। ਅਸੀਂ ਪਿਛਲੇ ਸਾਹਿਬਜ਼ਾਦਿਆਂ ਦੇ ਦਿਨਾਂ 'ਚ ਪੂਰਾ ਦਸੰਬਰ ਸੈਮੀਨਾਰ ਕੀਤੇ ਕੀਤੇ ਔਰ ਤੀਹ ਤੋਂ ਵੱਧ ਅਸੀਂ ਸੈਮੀਨਾਰ ਕੀਤੇ ਔਰ।
ਦੇ ਕੋਲ ਆਈਪੀਐਸ ਰਿਟਾਇਰਡ ਮੇਜਰ ਹਰਪ੍ਰੀਤ ਸਿੰਘ, ਧੰਨਵਾਦ। ਅੱਜ ਦੇ ਬੁਲਾਰਿਆਂ ਦੇ ਵਿੱਚ ਬਹੁਤ ਹੀ ਵਿਲੱਖਣ ਆਭਾ ਰੱਖਣ ਵਾਲੇ ਸਾਡੇ ਬੁਲਾਰੇ ਆ ਸਾਡੇ ਦਰਮਿਆਨ ਸ਼ਾਮਲ ਹੋਏ ਨੇ, ਜਿਨ੍ਹਾਂ ਦੇ
ਲੇਕਿਨ ਮੈਨੂੰ ਲੱਗਿਆ ਵੀ ਇਹ ਪੰਜਾਬ ਤਾਂ ਖਤਮ ਹੋ ਜਾਏਗਾ, ਮਤਲਬ ਜਿੱਧਰ ਨੂੰ ਜਾ ਰਹੇ ਆਪਾਂ। ਬੱਚੇ ਟੀਕੇ ਲਾ ਕੇ ਮਰੀ ਜਾ ਰਹੇ ਆ ਜੀ। ਮੇਰੇ ਵੀ ਪਿੰਡ 'ਚ ਇੱਕ ਮਰ ਗਿਆ ਜੀ, ਮਤਲਬ ਲੋਕਾਂ ਕਲਾਂ ਨੇੜੇ ਹੈ, ਅਹ ਮਰ ਰਹੇ ਆ ਬੱਚੇ। ਅਹ, ਅਹ, ਮੈਂ ਲੰਮੀ ਚੌੜੀ ਗੱਲ ਨਹੀਂ ਕਰਦਾ ਜੀ। ਆਈ ਜੀ ਸਾਹਿਬ ਰਹੇ ਆਪਣੇ, ਡੀਆਈਜੀ ਸਾਹਿਬ ਅਹ, ਨੂਰ ਸਾਹਿਬ ਜੀ। ਦੇਖੋ, ਅਹ, ਇਹਨਾਂ ਨੇ ਥੋੜ੍ਹਾ ਜਿਹਾ ਜ਼ਿਕਰ ਕੀਤਾ ਸੀਗਾ। ਮੈਂ ਜਿੰਨੇ ਵੀ ਸਾਡੇ ਡੀ ਐਡਿਕਸ਼ਨ ਸੈਂਟਰ ਆ, ਉੱਥੇ ਮੈਂ ਜਾਂਦਾ। ਮੈਂ ਜਦੋਂ ਜਿਹੜਾ ਐਸਐਸਪੀ ਹੁੰਦਾ ਜਾਂ ਉਹਦਾ ਕੋਈ ਜੂਨੀਅਰ ਭੇਜਦਾ ਨਾ ਹੋਵੇ, ਉਹ ਉਹ ਨਾਲ ਲੈ ਕੇ ਜਾਂਦਾ। ਮੈਂ ਉਹਦੇ ਸਾਹਮਣੇ ਪੁੱਛਦਾ, ਬੱਚੇ ਨਸ਼ਾ ਕਰਦਾ? ਹਾਂਜੀ। ਕੀ ਕਰਦਾ? ਚਿੱਟਾ ਕਰਦਾ। ਕਿੱਥੋਂ ਮਿਲਦਾ? ਫਲਾਣੀ ਜਗ੍ਹਾ ਤੋਂ ਮਿਲਦਾ। ਕੌਣ ਦਿੰਦਾ? ਫਲਾਣਾ ਬੰਦਾ ਦਿੰਦਾ। ਅੱਜ ਤੱਕ ਤਾਂ ਨਹੀਂ ਮੈਨੂੰ ਲੱਗਿਆ ਵੀ ਕਿਸੇ ਅਫਸਰ ਨੇ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ you set an example, ਤੁਹਾਨੂੰ ਇਨਫੋਰਮੇਸ਼ਨ ਸਾਰੀ ਮਿਲ ਸਕਦੀ ਹੈ। ਖੈਰ, anyway, to cut the long story short, ਮੈਂ ਅਹ, ਮਤਲਬ I say it with a lot of regret. Actually, it's not about Punjab Police. It should not be taken in the negative sense. ਦੁਨੀਆ ਦੇ ਵਿੱਚ ਜਿੱਥੇ ਵੀ ਕਿਤੇ ਹੈਗਾ ਨਾ ਜੀ, ਇੱਕ ਗੋਲਡਨ ਰੂਲ ਹੈ ਵੀ ਜਿਸ ਚੀਜ਼ ਦੀ ਡਿਮਾਂਡ ਹੋਏਗੀ ਨਾ ਜੀ, ਉਹਦੀ ਸਪਲਾਈ ਰਹੇਗੀ। Be it drugs, be it prostitution, ਜਿਹੜੀ ਚੀਜ਼ ਦੀ ਡਿਮਾਂਡ ਹੈ, ਸੋ ਉਹਦੇ 'ਚ ਜਿਹੜੀ ਪੁਲਿਸ ਹੈ ਉਹ ਸਪਲਾਈ ਰਿਡਕਸ਼ਨ ਨਹੀਂ ਕਰ ਪਾਏਗੀ ਜਿੰਨੀ ਦੇਰ ਉਹਦੇ ਨਾਲ ਕੋਰਸਪੋਂਡਿੰਗ ਉਹਦੀ ਡਿਮਾਂਡ ਰਿਡਕਸ਼ਨ ਨਹੀਂ ਹੋਏਗੀ, ਜਿਹੜੀ ਕਿ ਆਪਾਂ ਨੇ ਕਰਨੀ ਹੈ, ਮੋਦੀ ਜੀ ਨੇ ਕਰਨੀ ਹੈ, ਮੈਡੀਕਲ ਸਟਾਫ ਨੇ ਕਰਨੀ ਹੈ, ਅਸੀਂ ਕਰਨੀ ਹੈ। ਜੇ ਅਸੀਂ ਆਪਣੀ ਕੰਮ ਕਰਾਂਗੇ, ਜੇ ਪੁਲਿਸ ਕਰ ਸਕਦੀ ਹੁੰਦੀ, ਇੱਕ ਸਿੱਧੀ ਜਿਹੀ ਗੱਲ ਹੈ ਜੀ, ਜੇਲ੍ਹ ਇਹਨਾਂ ਦੀ ਕੰਟਰੋਲ ਟੈਰੀਟਰੀ ਹੈ ਜੀ। ਜੇ ਅੱਜ ਵੀ ਜੇਲ੍ਹਾਂ ਦੇ ਵਿੱਚ ਮੋਬਾਈਲ ਮਿਲਦੇ ਆ, ਜੇ ਅੱਜ ਵੀ ਜੇਲ੍ਹਾਂ 'ਚ ਨਸ਼ੇ ਮਿਲ ਰਹੇ ਆ, ਤਾਂ ਫਿਰ ਹੋਰ ਜਿਹੜੀ ਮਤਲਬ ਇੱਕ ਡਿਫਾਈਨਡ ਏਰੀਆ, ਕਿੰਨੀ ਵੱਡੀ ਜੇਲ੍ਹ ਹੁੰਦੀ ਹੈ ਜੀ, ਕਿੰਨਾ ਕੁ ਉਹਦਾ ਸਟਾਫ ਹੁੰਦਾ, ਤੇ ਜੇ ਉੱਥੇ ਨਹੀਂ ਕਰ ਸਕੇ ਤਾਂ ਕਿੱਥੇ ਕਰਾਂਗੇ ਆਪਾਂ? ਉਹ ਜਿੰਨੀ ਦੇਰ ਡਿਮਾਂਡ ਰਹੇਗੀ, ਉਹ ਅਹ, ਮਤਲਬ there will be supply. So police ਇਸੇ ਤਰ੍ਹਾਂ ਡਰੱਗ ਐਡਿਕਸ਼ਨ ਦੇ ਵਿੱਚ I think police department and health department, ਬੁੱਧੀਜੀਵੀ, school teachers, they have to work together. We they are working National
Punjab ਦਾ ਸਭ ਤੋਂ ਵੱਡਾ ਦੁਖਾਂਤ ਹੈ ਔਰ ਸਾਡੇ ਮੁੱਖ ਮੰਤਰੀ ਸਾਹਿਬ ਇਹਦੇ ਲਈ ਬਹੁਤ ਉਪਰਾਲੇ ਕਰ ਰਹੇ ਆ। ਨਸ਼ਾ ਆ ਰਿਹਾ ਜੀ ਫਰੋਮ ਪਾਕਿਸਤਾਨ ਤੋਂ ਆ ਰਿਹਾ, ਡਰੋਨ ਰਾਹੀਂ ਆ ਰਿਹਾ, ਉਹ ਸੈਂਟਰ ਗਵਰਨਮੈਂਟ ਨੇ ਕੰਟਰੋਲ ਕਰਨਾ। ਨਸ਼ਾ ਆ ਰਿਹਾ ਗੁਜਰਾਤ ਤੋਂ ਆ ਰਿਹਾ, ਮਹਾਰਾਸ਼ਟਰ ਤੋਂ ਆ ਰਿਹਾ, ਜਿਹੜਾ ਉੱਥੇ ਜਿਹੜੇ ਤੁਹਾਡੇ ਜਿੰਨੇ ਵੀ ਪੋਰਟਸ ਹੈਗੇ ਆ ਉੱਥੋਂ ਆ ਰਿਹਾ, ਦੂਜੀਆਂ ਸਟੇਟਸ ਤੋਂ ਆ ਰਿਹਾ। ਪੰਜਾਬ ਦੇ ਵਿੱਚ ਨਸ਼ਾ ਬਾਹਰੋਂ ਆ ਰਿਹਾ। ਜਿਹੜਾ ਮੈਡੀਕਲ ਨਸ਼ਾ, ਜਿਵੇਂ ਤੁਹਾਡੇ ਬੱਦੀ ਦੇ ਵਿੱਚ ਫੈਕਟਰੀਆਂ ਸੀ, ਉੱਥੋਂ ਆਉਂਦਾ ਸੀਗਾ ਜੀ। ਇਹਦੇ ਵਾਸਤੇ ਜਿਹੜਾ ਹੈਗਾ ਪੁਲਿਸ ਆਪਣਾ ਆਪਣੇ ਤਰੀਕੇ ਨਾਲ ਬਹੁਤ ਵਧੀਆ ਕੋਸ਼ਿਸ਼ ਕਰ ਰਹੀ ਆ। ਬਹੁਤ ਬੰਦੇ ਫੜੇ ਆ ਉਹਨਾਂ ਨੇ, ਹੈਰੋਇਨ ਨਾਲ ਫੜੇ ਆ। ਪੁਲਿਸ ਆਪਣਾ ਪੂਰੀ ਕੋਸ਼ਿਸ਼ ਕਰ ਰਹੀ ਆ ਤਨਦੇਹੀ ਨਾਲ, ਤੇ ਆਪਾਂ ਵੀ ਆਪਣਾ ਯੋਗਦਾਨ ਪਾਈਏ ਜੀ। ਇਹਦੇ ਵਿੱਚ ਜਿਹੜੀ ਡਿਮਾਂਡ ਰਿਡਕਸ਼ਨ ਹੈ, ਹੈਲਥ ਡਿਪਾਰਟਮੈਂਟ ਨੇ ਕਰਨੀ ਹੈ। ਹਾਰਮ ਰਿਡਕਸ਼ਨ ਹੈ, ਜਿਹੜੀ ਟੀਕੇ ਲਾਉਂਦੇ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਜਿੰਨੇ ਵੀ ਜਿਹੜਾ ਵੀ ਮੇਰੀ ਆਵਾਜ਼ ਸੁਣਦਾ, ਵੀ ਜਿਹੜਾ ਬੱਚਾ ਟੀਕਾ ਲਾਉਂਦਾ ਉਹਨੂੰ ਸਾਡੇ ਕੋਲ ਲਿਆਓ, ਅਸੀਂ ਉਹਨੂੰ ਦਾਖਲ ਕਰਾਂਗੇ। ਸਿਹਤ ਮਹਿਕਮੇ ਦੇ ਕਰਮਚਾਰੀ ਨਾਲ ਕੰਟੈਕਟ ਕਰੋ, ਉਹਦੇ ਉਹਦੇ ਟੀਕੇ ਲਾਣੇ ਬੰਦ ਕਰਾ ਕੇ ਗੋਲੀਆਂ ਤੇ ਪਾ ਦਾਂਗੇ, ਗੋਲੀਆਂ ਛਡਾ ਕੇ ਕੋਈ ਕੰਮ ਸਿਖਾ ਕੇ ਕੰਮ ਤੇ ਲਾ ਦਾਂਗੇ। ਇਹ ਅਸੀਂ ਸਾਰਾ ਕੁਝ ਕਰਾਂਗੇ। ਪੰਜਾਬ ਸਰਕਾਰ ਕਮਿਟਡ ਹੈ ਇਹਦੇ ਵਾਸਤੇ। ਮਾਨ ਸਾਹਿਬ ਫੰਡ ਵੀ ਦੇ ਰਹੇ ਨੇ।
ਪਰ ਜਿਹੜੇ ਕਿਤੇ ਨਾ ਕਿਤੇ ਜਾ ਕੇ ਨਸ਼ਾ ਦੌੜ ਕੇ ਵੀ ਬਹੁਤ ਬੁਰਾ ਹਾਲ ਦੇਖਣ ਨੂੰ ਮਿਲ ਰਿਹਾ, ਪਰ ਟੀਵੀ ਦੇਖਦੇ ਹੈਗੇ ਆ।
ਦੇਖੋ, ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਅਸੀਂ ਉਹਦੇ ਵਾਸਤੇ ਨਵੀਂ ਨਵੀਂ ਜਿਹੜੀ ਪਾਲਿਸੀ ਲੈ ਕੇ ਆ ਰਹੇ ਹਾਂ, ਨਵੀਂ ਪਾਲਿਸੀ ਵਿੱਚ ਉਹਨੂੰ ਡੀਕ੍ਰਿਮੀਨਲਾਈਜ਼ ਕਰ ਰਹੇ ਹਾਂ ਵੀ ਜਿਹੜਾ ਨਸ਼ਾ ਕਰਦਾ ਉਹਨੂੰ ਜੇਲ੍ਹ 'ਚ ਨਹੀਂ ਭੇਜਣਾ, ਉਹਨੂੰ ਹਸਪਤਾਲ 'ਚ ਭੇਜੋ। ਉਹਦਾ ਨਸ਼ਾ ਛਡਾ ਕੇ ਉਹਨੂੰ ਉਹਦੀ ਉਹਦੀ ਕਾਉਂਸਲਿੰਗ ਕਰਕੇ, ਫੈਮਿਲੀ ਕਾਉਂਸਲਿੰਗ ਕਰਕੇ, ਉਹਨੂੰ ਕੋਈ ਕੰਮ ਸਿਖਾ ਕੇ ਕੰਮ ਤੇ ਲਾਣਾ, ਖੇਡਣ ਲਾਣਾ, ਕਿਸੇ ਉਹਨੂੰ ਚੰਗੇ ਕੰਮ ਚੰਗੇ ਪਾਸੇ ਲਾਣਾ। ਤੇ ਜਿਹੜੇ ਲੇਕਿਨ ਨਸ਼ਾ ਵੇਚਣ ਵਾਲੇ ਆ, ਝਪਟਮਾਰ ਆ, ਉਹਨਾਂ ਨੂੰ ਸਾਰਿਆਂ ਨੂੰ ਫਾਹੇ ਲਾਣਾ। ਸੋ ਇਹ ਉਹਨਾਂ ਨੂੰ ਜਿਹੜਾ ਜੇਲ੍ਹਾਂ ਦੇ ਵਿੱਚ ਡੱਕਣਾ। ਲੇਕਿਨ ਜਿਹੜਾ ਨਸ਼ਾ ਕਰਦਾ ਉਹ ਮਰੀਜ਼ ਹੈ, ਉਹਦੇ ਉਹਦੇ ਨਾਲ ਹਮਦਰਦੀ ਨਾਲ ਇਹਨੂੰ ਡੀਕ੍ਰਿਮੀਨਲਾਈਜ਼ ਕਰ ਰਹੇ ਆ ਜੀ, ਨਵੀਂ ਪਾਲਿਸੀ ਲੈ ਕੇ ਆ ਰਹੇ ਆ। ਇਸੇ ਤਰ੍ਹਾਂ ਬੱਚਿਆਂ ਵਿੱਚ ਸੁਸਾਈਡ ਦੀ ਟੈਂਡੈਂਸੀ ਆ, ਉਹਦੇ ਵਾਸਤੇ ਪਾਲਿਸੀ ਲੈ ਕੇ ਆ ਰਹੇ ਆ। ਅਸੀਂ ਇੱਕ ਪੂਰਾ ਇੱਕ ਰੋਬਸਟ ਜਿਹੜਾ ਮੈਕੈਨਿਜ਼ਮ ਬਣਾ ਕੇ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ। ਵਿਸ਼ਵਾਸ ਰੱਖਿਓ, ਸਾਡਾ ਸਾਥ ਦਿਓ। ਆਪਾਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਆਪਣੇ ਪਿੰਡ ਨੂੰ, ਆਪਣੇ ਮੁਹੱਲੇ ਨੂੰ ਨਸ਼ਾ ਮੁਕਤ ਕਰੋ। ਸ਼ੁਰੂਆਤ ਆਪਣੇ ਘਰ ਤੋਂ ਕਰੋ, ਆਪਣੇ ਘਰ ਤੋਂ, ਆਪਣੇ ਪਿੰਡ ਤੋਂ, ਆਪਣੇ ਮੁਹੱਲੇ ਤੋਂ। ਜੇ ਆਪਾਂ ਇਹ ਕਰਾਂਗੇ ਤਾਂ ਸਾਰਾ ਪੰਜਾਬ ਨਸ਼ਾ ਮੁਕਤ ਹੋ ਜਾਏਗਾ।
ਇਹ ਕਿਤੇ ਨਾ ਕਿਤੇ ਜਾ।
ਬਹੁਤ ਬਹੁਤ ਧੰਨਵਾਦ।